ਉਹ ਹਾਂਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ ਸਾਰੇ ਭਰਾਵਾਂ ਦਾ ਜੀ? ਸਭ ਵਧੀਆ ਜੀ, ਠੀਕ ਠਾਕ। ਲੋ ਜੀ, ਅੱਜ ਦੱਸਦੇ ਆ ਆਪਣੇ ਭਰਾਵਾਂ ਨੂੰ ਪਹਿਲਾਂ ਤਾਂ ਮੈਡੀਸਨ ਬਾਰੇ। ਕਈ ਭਰਾ ਪੁੱਛਦੇ ਨੇ ਵੀ ਅੱਖਾਂ ਕਬੂਤਰਾਂ ਦੀਆਂ ਆ ਗਈਆਂ, ਅੱਖਾਂ ਦੁਖਦੀਆਂ ਨੇ। ਲਓ ਜੀ, ਸਿਪਲੋਕਸ ਡੀ ਮੇਰੇ ਭਰਾ, ਜਿਨ੍ਹਾਂ ਦੇ ਕਬੂਤਰਾਂ ਦੀਆਂ ਅੱਖਾਂ ਦੁਖਦੀਆਂ, ਉਹਨਾਂ ਨੂੰ ਪਹਿਲਾਂ ਅੱਖਾਂ ਨੂੰ ਮਾੜਾ ਜਿਹਾ ਸਾਫ਼ ਕਰ ਲਓ ਗਿੱਲੀ ਕਾਟਨ ਨਾਲ। ਜਦੋਂ ਸਾਫ਼ ਹੋ ਗਈਆਂ, ਉਹਨਾਂ ਨੂੰ ਛੱਡ ਦਿਓ 2 ਮਿੰਟ। 2 ਕੁ ਮਿੰਟ ਬਾਅਦ ਇਹਦੀ ਇੱਕ ਇੱਕ ਬੂੰਦ ਪਾ ਕੇ ਮਾੜਾ ਮਾੜਾ ਫੜ ਕੇ ਰੱਖਣਾ ਅੱਖ 'ਚ, ਤਾਂ ਜੋ ਵਿੱਚ ਰਚ ਜਾਵੇ ਇਹ ਦਵਾਈ। ਠੀਕ ਹੈ ਜੀ, ਇੱਕ ਇੱਕ ਬੂੰਦ ਪਾਉਣੀ ਆ ਸੁਬਾਹ ਸ਼ਾਮ ਤੇ ਅੱਖਾਂ ਸਾਫ਼ ਕਰਕੇ, ਠੀਕ ਹੈ ਜੀ, ਪਾਣੀ ਨਾਲ। ਤੇ ਉਦੋਂ ਬਾਅਦ ਪਾਉਣੀ ਹੈ 2-4 ਮਿੰਟ ਬਾਅਦ ਅੱਖਾਂ ਸੁੱਕਣ ਤੋਂ। ਠੀਕ ਹੈ ਜੀ। ਤੇ ਇੱਕ ਆ ਜੀ ਨਾਲ ਟੈਬਲੇਟ ਹੈ ਐਲਥਰੋਮਾਈਸਿਨ 250 mg, ਲਓ ਦਿਖਾ ਦਿੰਦੇ ਹਾਂ ਤੁਹਾਨੂੰ, ਤੇ ਬਾਕੀ ਆਪਾਂ ਫੋਟੋ ਖਿੱਚ ਕੇ ਵੀ ਲਗਾ ਦਾਂਗੇ। ਠੀਕ ਹੈ ਜੀ। ਇਹਦਾ ਚੌਥਾ ਚੌਥਾ ਹਿੱਸਾ ਦੇਣਾ ਜੀ ਦੋ ਟਾਈਮ, ਜਿਹੜਾ ਕਬੂਤਰਾਂ ਦੀਆਂ ਅੱਖਾਂ ਦੁਖਦੀਆਂ ਵੀਰੇ। 2 ਦਿਨ ਦੇ ਦਿਓ, 2 ਦਿਨਾਂ 'ਚ ਅੱਖਾਂ ਸਹੀ ਹੋ ਜਾਣਗੀਆਂ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਫੇਰ ਇੱਕ ਅੱਧੀ ਵਾਰੀ ਦੇਖ ਕੇ ਵਿੱਚ ਦੀ ਦੇ ਦਿਓ, ਤਾਂ ਜੋ ਦੁਬਾਰਾ ਨਾ ਅੱਖਾਂ ਆਉਣ। ਠੀਕ ਹੈ ਜੀ। ਐਲਥਰੋਮਾਈਸਿਨ ਤੇ ਸਿਪਲੋਕਸ ਡੀ ਹੋ ਗਈ। ਠੀਕ ਹੈ ਜੀ। ਤੇ ਆਹ ਇੱਕ ਆਪਾਂ ਨੇ ਨਵੀਂ ਵਰਤਣੀ ਆ, ਆਪਣੇ ਭਰਾ ਨੇ ਦੱਸਿਆ ਸੀ ਆਪਾਂ ਨੂੰ ਨਵੀਂ, ਕਿ ਜਿੱਦਾਂ ਹੁਣ ਗਰਮੀਆਂ ਦੇ ਵਿੱਚ ਫਿਣਸੀਆਂ ਆਉਂਦੀਆਂ ਨੇ ਬੱਚਿਆਂ ਦੇ, ਤੇ ਭਰਾ ਕਹਿੰਦਾ ਵੀ ਇਹ ਗੋਲੀ ਦਾ ਚੌਥਾ ਪੰਜਵਾਂ ਹਿੱਸਾ ਤੋੜ ਕੇ ਦੇ ਦਿਓ ਤਿੰਨ ਕੁ ਵਾਰ, ਤਿੰਨ ਚਾਰ ਵਾਰ, ਵੀ ਫਿਣਸੀਆਂ ਉੱਥੇ ਹੀ ਸੁੱਕ ਜਾਂਦੀਆਂ ਨੇ ਤੇ ਰੁਕ ਜਾਂਦੀਆਂ ਨੇ। ਠੀਕ ਹੈ ਜੀ। ਲਓ ਜੀ, ਇਹ ਵੀ ਦਿਖਾਉਣਾ ਤੁਹਾਨੂੰ, ਧਿਆਨ ਨਾਲ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਇਹ ਨੇ ਦਵਾਈਆਂ ਮੇਰੇ ਭਰਾ, ਬਾਕੀ ਇਹਨਾਂ ਦੀਆਂ ਫੋਟੋ ਵੀ ਆਪਾਂ ਮੈਂਸ਼ਨ ਕਰ ਦਿੰਦੇ ਹਾਂ, ਉੱਤੇ ਲਾ ਦਾਂਗੇ ਫੋਟੋ। ਤੇ ਇੱਧਰ ਹੁਣ ਆਪਾਂ ਖੁੱਡੇ ਖੋਲ੍ਹ ਲਿਆ, ਚੱਲਦੇ ਆ। ਮੌਸਮ ਅੱਜ ਬੱਦਲਬਾਈ ਹੋਈ ਹੋਈ ਆ ਪੂਰੀ ਵਧੀਆ ਨਾ, ਤੇ ਮੌਸਮ ਵੀ ਠੰਡਾ ਅੱਜ। ਇਹਨਾਂ ਦਾਣਾ ਪਾਣੀ ਬਦਲ ਦਈਏ ਆਪਾਂ ਕਬੂਤਰਾਂ ਨੂੰ ਬਸ, ਅੱਜ ਕੱਢਦੇ ਨਹੀਂ ਗੇ ਬਾਹਰ ਬਈ। ਤੇ ਆ ਛੱਡ ਤੇ ਇਹਨਾਂ ਨੂੰ ਰੋਟੀ ਪਾਈ ਸੀ ਮੇਰੇ ਭਰਾ, ਰੋਟੀ ਇਹ ਖਾ ਕੇ ਜਮਾਂ ਹੀ ਬਿਲਕੁਲ ਨਹੀਂ ਛੱਡੀ ਹੈਗੀ, ਦੇਖ ਲਓ। ਤੇ ਰੋਟੀ ਜ਼ਰੂਰੀ ਆ, ਬੱਚਿਆਂ ਦੀ ਗਰੋਥ ਸੋਹਣੀ ਹੁੰਦੀ ਆ ਰੋਟੀ ਨਾਲ। ਤੇ ਖੁਰਾਕ ਆਪਾਂ ਫੀਡ ਵੀ ਪਾਉਂਦੇ ਨਾਲ। ਕੱਲ੍ਹ ਭਰਾ ਨੇ ਫੀਡ ਦਾ ਹੀ ਪੁੱਛਿਆ ਸੀਗਾ ਵੀ ਬਈ ਫੀਡ ਕਿਵੇਂ ਦੀ ਆ, ਉਹ ਦਿਖਾਇਓ। ਲਓ ਵੀਰੇ, ਦਿਖਾਉਂਦੇ ਆ ਆਪਾਂ ਫੀਡ, ਨਾਲੇ ਪਾ ਦਿੰਦੇ ਇਹਨਾਂ ਨੂੰ, ਫੇਰ ਵੀਡੀਓ ਬਣਾਉਂਦੇ ਆ ਅੱਗੇ। ਲਓ ਜੀ, ਆਹ ਫੀਡ ਆ ਪੋਲਟਰੀ ਵਾਲੀ ਵੀਡੀਓ।
ਠੀਕ ਹੈ ਜੀ, AFI ਦੀ ਫੀਡ ਆ ਭਰਾਵੋ। ਆਹ ਵੀ ਪਹਿਲਾਂ ਖਾਲੀ ਹੋ ਚੁੱਕੇ ਨੇ ਥੈਲੇ। ਪਹਿਲਾਂ ਪਿਛਲੇ ਸਾਲ ਆਹ ਕਲਰ 'ਚ ਮਿਲਿਆ ਸੀ ਥੈਲਾ, ਇਸ ਵਾਰ ਆਹ ਕਲਰ 'ਚ ਮਿਲਿਆ। ਤੇ ਸਭ ਤੋਂ ਪਹਿਲਾਂ ਗੋਦਰੇਜ ਦੀ ਪਾਈ ਦੀ ਸੀ, ਉਹ ਗੋਦਰੇਜ ਦੀ ਆਪਾਂ ਨੂੰ ਮਿਲੀ ਨਹੀਂ ਗੀ। ਠੀਕ ਹੈ ਜੀ, ਆਹ ਹੋ ਗਈ ਜੀ ਕਣਕ, ਫੀਡ ਤੇ ਸਰੋਂ, ਇਹੀ ਤਿੰਨੇ ਚੀਜ਼ਾਂ ਪਾਉਂਦੇ ਆ। ਤੇ ਮਾਤਰਾ ਵੀ ਤੁਹਾਨੂੰ ਕਈ ਵਾਰੀ ਦਿਖਾਤੀ ਆਪਾਂ, ਆਪਣੇ ਭਰਾ ਕਹਿੰਦੇ ਸੀ ਵੀ ਐਂ ਦਿਖਾਇਓ ਵੀ ਬਰੀਕ ਆ ਜਾਂ ਕਿਵੇਂ ਆ। ਲਓ ਵੀਰੇ, ਦੇਖ ਸਕਦੇ ਹੋ ਬਰੀਕ ਆ ਵੀਰੇ, ਤੇ ਵਿੱਚ ਹਲਕੀਆਂ ਹਲਕੀਆਂ ਜਿਹੀਆਂ ਡਲੇ ਨੇ ਤੇ ਪਾਊਡਰ ਜਿਹਾ ਸਭ ਖਾ ਜਾਂਦੇ ਨੇ ਬਾਈ, ਪਾਊਡਰ ਮਾੜਾ ਮੋਟਾ ਹੀ ਬਚਦਾ। ਤੇ ਇਹਦੀ ਮਾਤਰਾ ਜਿਵੇਂ 10-15 ਜੋੜੀਆਂ ਲਾਈਆਂ ਹੋਈਆਂ ਨੇ ਸਿਰਫ, ਇਦਾਂ ਦਾ ਮਿਣ ਕੇ ਰੱਖ ਲਓ ਕੱਪੀ। ਠੀਕ ਹੈ ਜੀ, ਇੱਕ ਕੱਪੀ ਆਪਾਂ ਮਿਣ ਕੇ ਰੱਖੀ, ਇਹ 'ਚ ਪਾ ਦਿੰਦੇ ਹਾਂ ਬਾਲਟੀ। ਚਲੋ ਇੱਕੇ ਪਾ ਦੇਣਾ ਇਹਦੇ 'ਚ ਆਪਾਂ ਨੇ ਸਰੋਂ ਦਾ। ਇਹਦੇ ਵਿੱਚ 1.5 ਗਲਾਸ ਪਾਵਾਂਗੇ ਜੀ ਕਣਕ ਦਾ। ਲਓ ਜੀ, 1.5 ਕੁ ਕੱਪੀ ਕਣਕ ਦੀ ਪਾ ਲਈ। ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਆਪਾਂ ਨੇ। ਬਾਹਰ ਚੱਲਦੇ ਹਾਂ। ਲਓ ਜੀ, ਮਿਕਸ ਹੋ ਗਿਆ ਦਾਣਾ ਤੇ ਇਹਨੂੰ ਪਾ ਦਾਂਗੇ ਹੁਣ ਆਪਾਂ ਕਬੂਤਰਾਂ ਨੂੰ। ਬਿਲਕੁਲ ਖਾ ਜਾਣਗੇ ਜੀ, ਕੁਛ ਨਹੀਂ ਛੱਡਦੇਗੇ। ਦਿਖਾਉਣੇ ਆ ਜੀ ਤੁਹਾਨੂੰ ਪਾ ਕੇ ਦਾਣਾ। ਲਓ ਜੀ, ਲਓ ਜੀ, ਇਹ ਪਾਤਾ ਆਪਾਂ ਨੇ ਫੀਡ ਔਰ ਦਾਣਾ। ਠੀਕ ਹੈ ਜੀ ਮੇਰੇ ਭਰਾ। ਤੇ ਕਬੂਤਰਾਂ ਨੇ ਹੁਣ ਲੱਗ ਗਏ ਚੁਗਣ, ਰੋਟੀ ਵੀ ਖਾ ਕੇ ਹਟੇ ਨੇ, ਪਾਣੀ ਇਹਨਾਂ ਨੂੰ ਭਰਤਾ, ਇੱਧਰ ਰਹਿ ਗਿਆ ਡੋਲੀਆਂ 'ਚ, ਇਹਨਾਂ ਨੂੰ ਵੀ ਭਰਾਂਗੇ, ਬਾਕੀ ਖੁੱਡਿਆਂ 'ਚ ਵੀ ਭਰਨਾ। ਤੇ ਦੇਖ ਰਹੇ ਹੋ ਤੁਸੀਂ, ਬਹੁਤ ਖੁਸ਼ ਹੋ ਕੇ ਖਾਂਦੇ ਨੇ ਬਾਈ। ਤੇ ਹੁਣ ਤੁਹਾਨੂੰ ਬੱਚਿਆਂ ਦੀ ਗਰੋਥ ਵੀ ਦਿਖਾ ਦਈਏ ਆਪਾਂ। ਲਓ ਜੀ, ਇਹ ਹੋ ਗਏ 8-10 ਦਿਨਾਂ ਦੇ ਨੇੜੇ ਤੇੜੇ ਦੇ ਹੋ ਗਏ ਬੱਚੇ, 10 ਕੁ ਦਿਨਾਂ ਦੇ ਕਰੀਬ ਮੰਨੋ। ਠੀਕ ਹੈ ਜੀ, ਤੇ ਦੋ ਬੱਚੇ ਨੇ ਦੋਨੋਂ। ਠੀਕ ਹੈ ਜੀ, ਤੇ ਆਹ ਹੋਏ ਨੇ ਹਲੇ 2 ਕੁ ਦਿਨਾਂ ਦੇ ਦੋ ਹੀ ਬੱਚੇ। ਆਹ ਇਕੱਲਾ ਤੇ ਚੋਗਾ ਦੇ ਲੋ, ਰਾਤ ਦਾ ਦਿੱਤਾ ਹੋਇਆ, ਪੂਰੇ ਰੱਜੇ ਪਏ ਨੇ ਬੱਚੇ ਹੁਣ ਤੱਕ ਵੀ। ਚੋਗਾ ਦੇਣਾ ਬਹੁਤ ਸੌਖਾ ਹੈ ਤੇ ਕਬੂਤਰ ਵੀ ਨਹੀਂ ਖਿੱਚੇ ਜਾਂਦੇ ਬਾਈ। ਆਹ ਹੋ ਗਏ ਹੋਣੇ 15 ਕੁ ਦਿਨਾਂ ਦੇ ਨੇੜੇ ਤੇੜੇ ਬੱਚੇ। ਠੀਕ ਹੈ ਜੀ, ਇੱਧਰ ਆਂਡਿਆਂ ਤੇ ਆ ਕਬੂਤਰੀ ਆਪਣੀ ਇੱਕ ਆ, ਇਹਦੇ ਆਂਡੇ ਰੱਖ ਲਿਆ। ਇੱਧਰ ਇਹਦਾ ਬੱਚਾ 15 ਦਿਨਾਂ ਦਾ ਹੀ ਹੈ ਬੱਚਾ, ਇਹ ਇਕੱਲਾ ਪਲ ਰਿਹਾ ਤੇ ਪੂਰਾ ਕਾਇਮ ਆ। ਬੱਚੇ ਸਾਰੇ ਵਧੀਆ ਪਲਦੇ ਨੇ ਵੀਰੇ ਫੀਡ ਨਾਲ। ਆਹ ਵੀ ਉੱਪਰ ਕੱਲਾ ਛੱਡਿਆ, ਆਹ ਤਾਂ ਕੱਢੇ ਹੋਏ ਨੇ, 2-4 ਕੁ ਦਿਨਾਂ ਦੇ ਬੱਚੇ ਹੋਣਗੇ। ਆਹ ਵੀ 15 ਕੁ ਦਿਨਾਂ ਦੇ ਨੇੜੇ ਤੇੜੇ ਹੋ ਗਏ ਬੱਚੇ। ਲਓ, ਇਹ ਵੀ ਦੇਖ ਸਕਦੇ ਹੋ ਤੁਸੀਂ, ਭੱਜੇ ਫਿਰਦੇ ਨੇ ਪੂਰੇ ਵਧੀਆ। ਠੀਕ ਹੈ ਜੀ, ਪੂਰੇ ਰਾਜੀ ਨੇ ਸਿਹਤ ਦੇ। ਤੇ ਆਹ ਵੀ ਸਿੰਗਲ ਆ ਬੱਚਾ ਇਹਦਾ, ਇਹਨੇ ਆਂਡੇ ਰੱਖੇ ਹੋਏ ਨੇ ਦੋਏ। ਤੇ ਹੋਰ ਤੁਹਾਨੂੰ ਦੱਸਦੇ ਆ ਬਾਈ ਗੱਲ, ਆਹ ਜੋੜੀ ਆਪਾਂ ਤੋੜਤੀ ਜੀ, ਕੱਲਾ ਕਬੂਤਰ ਚੋਗਾ ਦੇ ਰਿਹਾ। ਲਓ ਜੀ, ਬੱਚੇ ਦੇਖ ਸਕਦੇ ਹੋ, ਕੱਲਾ ਕਬੂਤਰ ਹੀ ਚੋਗਾ ਦੇ ਰਿਹਾ ਬਾਈ। ਫੀਡ ਕਰਕੇ ਚੋਗਾ ਦੇਣਾ ਵੀ ਸੌਖਾ ਤੇ ਬੱਚੇ ਵੀ ਪੂਰੇ ਹੈਲਦੀ ਰਹਿੰਦੇ ਨੇ। ਠੀਕ ਹੈ ਜੀ, ਕੱਲਾ ਕਬੂਤਰ ਚੋਗਾ ਦੇ ਰਿਹਾ। ਆਹ ਆਪਣਾ ਨਾ ਜੋ ਆਹ ਬੱਚੇ ਨੇ, ਇਹਨਾਂ ਨੂੰ ਕੱਲੀ ਕਬੂਤਰੀ ਪਾ ਰਹੀ ਹੈ ਬਾਈ। ਆਹ ਦੇਖ ਲਓ ਕਿੱਡੇ ਕਿੱਡੇ ਨੇ, ਕੱਲੀ ਕਬੂਤਰੀ, ਆਪਾਂ ਕੁਛ ਨਹੀਂ ਦਿੱਤਾ ਬਾਈ, ਕਬੂਤਰੀ ਉਹ ਦਿੰਦੀ ਹੈ ਚੋਗਾ ਜਿੰਨਾ ਦਿੰਦੀ ਆ, ਆਪਾਂ ਕੁਛ ਨਹੀਂ ਇਹਨਾਂ ਨੂੰ ਦੇ ਰਹੇ, ਕਿਉਂਕਿ ਇਹਦਾ ਕਬੂਤਰ ਥੋੜ੍ਹਾ ਢਿੱਲਾ ਹੋ ਗਿਆ ਸੀਗਾ, ਉਹਦਾ ਪੋਟਾ ਰੁਕਣ ਲੱਗ ਗਿਆ ਸੀ ਬਾਈ, ਉਹਦੇ ਇੰਜੈਕਸ਼ਨ ਲਾ ਕੇ ਉੱਧਰ ਛੱਡਿਆ, ਹੁਣ ਸੈੱਟ ਆ ਕੱਲ੍ਹ ਦਾ। 2-3 ਦਿਨਾਂ ਬਾਅਦ ਪੋਟਾ ਚੱਲਿਆ ਬਾਈ ਉਹਨਾਂ ਦਾ। ਤੇ ਬੈਰੀ ਬੰਦ ਦਾ ਇੰਜੈਕਸ਼ਨ ਆਪਾਂ ਨਾਲ ਲਾਉਂਦੇ ਰਹੇ ਹਾਂ, ਨਾਲ ਮੀਕਾਸਿਨ ਦਾ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਕਬੂਤਰੀ ਉਹ ਪਾ ਰਹੀ ਹੈ, ਦੇਖ ਰਹੇ ਹੋ ਤੁਸੀਂ ਬੱਚੇ, 4 ਦਿਨ ਹੋਏ ਕਬੂਤਰ ਚੱਕੇ ਨੂੰ ਇੱਧਰੋਂ। ਆਹ ਛੋਟੇ ਕੱਢੇ ਹੋਏ ਨੇ ਬੱਚੇ ਜੋੜੀ ਨੇ। ਠੀਕ ਹੈ ਜੀ, ਇੱਕ ਆਹ ਬੱਚਿਆਂ ਦੇ ਆਪਣੇ ਨਵਿਆਂ ਦੇ ਫਿਣਸੀਆਂ ਹੋਣ ਲੱਗ ਗਈਆਂ ਸੀ, ਉਹਦੇ ਕਰਕੇ ਹੀ ਆਪਾਂ ਨੇ ਦਵਾਈ ਲਿਆਂਦੀ ਆ। ਠੀਕ ਹੈ ਜੀ, ਵਰਤਾਂਗੇ ਤੇ ਤੁਹਾਨੂੰ ਰਿਜ਼ਲਟ ਦੱਸਾਂਗੇ। ਉੱਧਰ ਵੱਡੇ ਬੱਚਿਆਂ ਦੇ ਵੀ ਥੋੜ੍ਹੀਆਂ ਜਿਹੀਆਂ ਹੋਈਆਂ ਨੇ, ਤੇ ਜਿਵੇਂ ਵੀ ਰਿਜ਼ਲਟ ਮਿਲਿਆ ਗੋਲੀ ਦਾ ਤੁਹਾਨੂੰ ਦੱਸਾਂਗੇ ਭਰਾਵੋ। ਉੱਦਾਂ ਤੁਹਾਨੂੰ ਆਪਾਂ ਦਿਖਾਤੀ ਆ, ਫੋਟੋ ਵੀ ਖਿੱਚ ਕੇ ਲਾ ਦਾਂਗੇ ਇਹਦੇ ਤੇ ਆਪਾਂ। ਠੀਕ ਹੈ ਜੀ, ਚੱਲਦੇ ਆ ਹੁਣ ਉੱਧਰਲੇ ਖੁੱਡਿਆਂ 'ਚ। ਮੌਸਮ ਖਰਾਬ ਆ, ਮੀਂਹ ਦਾ ਕੋਈ ਪਤਾ ਨਹੀਂ ਕਦ ਆ ਜੇ, ਬੱਦਲ ਪੂਰਾ ਚੜਿਆ ਆ। ਤੇ ਅੱਜ ਜਾਲਾਂ 'ਚ ਨਹੀਂ ਪਾਉਂਦੇ ਆਪਾਂ ਕਬੂਤਰਾਂ ਨੂੰ। ਇੱਧਰ ਸਾਰੇ ਹੁਣ ਖੁੱਡਿਆਂ 'ਚ ਪਾਣੀ ਬਦਲਣਾ। ਠੀਕ ਹੈ ਜੀ, ਸਾਰੇ ਖੁੱਡਿਆਂ 'ਚ ਪਾਣੀ ਬਦਲਣਾ। ਤੇ ਇੱਧਰ ਵੀ ਆ ਬੱਚੇ ਕੱਢੇ ਹੋਏ ਨੇ, ਉੱਪਰ ਬੈਠੇ ਨੇ ਦੋਏ। ਠੀਕ ਹੈ ਜੀ, ਇੱਧਰ ਆਂਡੇ ਰੱਖ ਲਏ ਨੇ, ਇਹਨੇ ਵੀ ਬੱਚੇ ਕੱਢੇ ਹੋਏ ਨੇ ਦੋਏ। ਤੇ ਡੋਲੀਆਂ ਦੇ ਵਿੱਚ ਵੀ ਦੇਖ ਸਕਦੇ ਹੋ ਬੱਚਿਆਂ ਦੀ ਗਰੋਥ ਸੋਹਣੀ ਹੈ। ਕਈ ਵਾਰ ਆ ਕਹਿ ਦਿੰਦੇ ਵੀ ਡੋਲੀਆਂ 'ਚ ਬੱਚੇ ਨਹੀਂ ਪਲਦੇ, ਬਾਈ ਪੂਰੇ ਵਧੀਆ ਪਲਦੇ ਨੇ ਆਪਣੇ ਕੋਲ ਤਾਂ ਫੀਡ ਦੋ। ਮੈਂ ਕਹਿੰਦਾ ਡੋਲੀਆਂ ਦੇ ਵਿੱਚ ਜ਼ਿਆਦਾ ਵਧੀਆ ਪਲਦੇ ਨੇ ਖੁੱਡੇ ਵਾਲਿਆਂ ਨਾਲ ਸਗੋਂ, ਜੇ ਆਪਾਂ ਫੀਡ ਪਾਉਂਦੇ ਆ। ਖੁਰਾਕ ਪ੍ਰੋਪਰ ਟਾਈਮ ਟੂ ਟਾਈਮ ਦਿਓ। ਠੀਕ ਆਹ ਦੇਖ ਲਓ, ਇਹ ਡੋਲੀਆਂ 'ਚ ਪਲ ਰਹੇ ਨੇ, ਪੂਰੇ ਮੋਟੇ ਤਗੜੇ ਪਲਦੇ ਨੇ ਬਾਈ ਡੋਲੀਆਂ 'ਚ ਸਗੋਂ, ਕਿਉਂਕਿ ਡੋਲੀਆਂ ਦੇ ਵਿੱਚ ਛੇਤੀ ਮੂੰਹ ਮਾਰਨ ਲੱਗ ਜਾਂਦੇ ਨੇ ਆਪ ਵੀ। ਡੋਲੀ ਦੇ ਵਿੱਚ ਜਲਦੀ ਚੋਗਣ ਲੱਗਦੇ ਨੇ, ਖੁੱਡੇ ਦੇ ਵਿੱਚ ਦੂਜੇ ਕਬੂਤਰ ਵੱਢਣ ਲੱਗ ਜਾਂਦੇ ਨੇ। ਬੱਚੇ ਜਦੋਂ ਖਾਨੇ 'ਚੋਂ ਬਾਹਰ ਨਿਕਲਦੇ, ਡਰਦੇ ਨਿਕਲਦੇ ਨਹੀਂ ਗੇ ਛੇਤੀ। ਤੇ ਆਹ ਆਪਣੇ ਬੈਠੇ ਆ ਜੀ ਬੱਚੇ। ਤੇ ਜਿਹੜੇ ਪਹਿਲੇ ਪੂਰ 'ਚੋਂ ਬੱਚੇ ਸੀ, ਸਾਰੇ ਹੀ ਗਿੱਝ ਗਏ ਜੀ ਬਾਈ। ਆਹੀ ਰਹਿ ਗਏ ਪੰਜ ਸੱਤ ਜਿਹੜੇ ਹੁਣ ਉੱਧਰੋਂ ਚੱਕ ਕੇ ਲਿਆਂਦੇ ਨੇ ਛੋਟੇ ਬੱਚੇ। ਤੇ ਜਿੰਨਿਆਂ ਦੇ ਵੀ ਰੰਗ ਲੱਗਿਆ, ਸਾਰੇ ਗਿੱਝ ਚੁੱਕੇ ਨੇ। ਬਿਨਾਂ ਰੰਗ ਤੋਂ ਰਹਿ ਗਏ ਬੱਚੇ। ਛੇ ਸੱਤ ਕੁ ਲਿਆਂਦੇ ਨੇ ਉੱਧਰਲੇ ਖੁੱਡਿਆਂ 'ਚੋਂ ਚੱਕ ਕੇ, ਛੇ ਸੱਤ ਬੱਚੇ ਰਹਿ ਗਏ ਗਿਝਾਉਣ ਤੋਂ ਬਸ, ਬਾਕੀ ਬੱਚੇ ਸਾਰੇ ਗਿੱਝ ਗਏ ਆਪਣੇ। ਠੀਕ ਹੈ ਜੀ, ਉੱਡ ਕੇ ਆ ਗਏ ਨੇ 3-3, 4-4 ਘੰਟੇ ਤੇ ਬਹੁਤ ਆ, ਕਿਉਂਕਿ ਮੌਸਮ ਵੀ ਖਰਾਬ ਰਹਿੰਦਾ, ਹੋ ਜਾਂਦਾ ਮਿੰਟੋ ਮਿੰਟੀ। ਤੇ ਬੈਰੀ ਵੀ ਲੱਗ ਗਈ ਪੈਣ ਬਾਈ, ਡਰ ਲੱਗਦਾ ਬੈਰੀ ਤੋਂ। ਤੇ ਵਧੀਆ ਉਡਾਰਾਂ ਜਾਣੀ 3-3, 4-4 ਕੁ ਘੰਟੇ ਉੱਡ ਗਏ ਬਹੁਤ ਆ। ਵਿੱਚ ਵਿੱਚ ਦੀ ਕੱਢ ਦਿਆ ਕਰਾਂਗੇ ਕਦੇ ਕਦੇ ਇਹਨਾਂ ਨੂੰ, ਜਾਣੀ ਲਗਾਤਾਰ ਕੱਢਾਂਗੇ ਤਾਂ ਫਸ ਜਾਣਾ ਇਹਨਾਂ ਨੇ, ਫਿਰ ਵੱਧ ਉੱਡ ਜਾਣਗੇ। ਤੇ ਬੈਰੀ ਦਾ ਵੀ ਡਰ ਆਪਾਂ ਨੂੰ, ਬੈਰੀ ਨਾ ਫੜ ਲਵੇ। ਤਾਂ ਠੀਕ ਆ ਮੇਰੇ ਭਰਾ ਸਾਰੇ, ਸਤਿ ਸ੍ਰੀ ਅਕਾਲ ਆ ਜੀ, ਲਵ you ਆ ਮੇਰੇ ਭਰਾਵਾਂ ਨੂੰ, ਦਿਲੋਂ ਧੰਨਵਾਦ ਆ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਤੇ ਵੀਡੀਓ ਲੰਬੀ ਹੋ ਜਾਂਦੀ ਆ, ਬਾਕੀ ਹੋਰ ਜਾਣਕਾਰੀ ਲਈ ਮੇਰੇ ਭਰਾ ਸੰਪਰਕ ਕਰ ਲਿਆ ਕਰੋ। ਜੇ ਉਹਨਾਂ ਨੂੰ ਕੋਈ ਜ਼ਿਆਦਾ ਐਮਰਜੈਂਸੀ ਆ, ਨੰਬਰ ਆਪਾਂ ਆਪਣਾ ਦਿੱਤਾ ਹੋਇਆ, ਫੋਨ ਲਾ ਲਿਆ ਕਰੋ, ਕੋਈ ਚੱਕਰ ਨਹੀਂ ਮੇਰੇ ਭਰਾ। ਠੀਕ ਹੈ ਜੀ। ਇੱਧਰ ਬੈਠੇ ਆ ਕਬੂਤਰ। ਆਹ ਕਬੂਤਰ ਆਪਣਾ ਬੁੱਢਾ ਹੋ ਗਿਆ ਬਹੁਤ ਜ਼ਿਆਦਾ, ਬੱਚੇ ਵੀ ਬਣਾਉਣੋਂ ਹਟ ਗਿਆ ਤੇ ਸੇਵਾ ਤੇ ਚੱਲਦਾ ਜੀ, ਸੇਵਾ ਤੇ ਚੱਲਦਾ ਖੱਟੀਆਂ ਦਾ। ਠੀਕ ਹੈ ਜੀ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਕਬੂਤਰ ਤੁਹਾਨੂੰ ਦਿਖਾਈ ਹੋਏ ਨੇ ਸਾਰੀ ਵੀਡੀਓ ਦੇ ਵਿੱਚ, ਪੁਰਾਣੀਆਂ 'ਚ ਦੇਖ ਸਕਦੇ ਹੋ ਤੁਸੀਂ, ਨਸਲਾਂ ਵੀ ਦੱਸੀਆਂ ਹੋਈਆਂ ਆਪਾਂ ਪੁਰਾਣੀਆਂ ਵੀਡੀਓ 'ਚ, ਕਿਹੜੀ ਕਿਹੜੀ ਹੈ, ਕਿਹੜੀ ਕਿਹੜੀ ਦਾ। ਠੀਕ ਹੈ ਜੀ, ਕਿਵੇਂ ਜੋੜੇ ਲਾਏ ਨੇ ਉਹ ਵੀ ਆਪਾਂ ਦੱਸਿਆ, ਜੋੜੇ ਲਾਉਣ ਦਾ ਤਰੀਕਾ ਆਪਣਾ, ਤੇ ਜੋ ਰਿਜ਼ਲਟ ਆ ਬਾਜ਼ੀਆਂ ਦਾ ਉਹ ਵੀ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਓਕੇ ਜੀ, ਧੰਨਵਾਦ।